ਸਰ ਸਰ ਆਪਣਾ ਰੁਟੀਨ ਨਾਲ ਫੋਨ ਚੁੱਕਿਆ ਹਾਂਜੀ ਮੈਂ ਬੋਲਿਆ ਉਹਨੇ ਫੋਨ ਚੁੱਕਿਆ ਮੈਂ ਕਿਹਾ ਜੈ ਸ਼੍ਰੀ ਰਾਮ ਜੀ ਕੌਣ ਬੋਲ ਰਿਹਾ ਮੈਂ ਕਿਹਾ ਰਾਮ ਜੀ ਪਾਠਕ ਬੋਲ ਰਿਹਾ ਸਰ ਇਹ ਇਹਨਾਂ ਨੇ ਲక్ష్ਮੀ ਕਾਂਤ ਚਾਵਲਾ ਦਾ ਜਿਹੜਾ ਅਰੁਣ ਖੰਨਾ ਨੇ ਤੇਰੀ ਮਜੀਦ ਤੋੜੀ ਹੈ ਇਹਨਾਂ ਨੇ ਇਹਨਾਂ ਨੂੰ ਕਈ ਬਿਸਤਰਾ ਆਪਣੇ ਚੁੱਕ ਲੈਣ ਤਾਂ ਅਸੀਂ ਮਤਲਬ ਕਿ ਇਹਨਾਂ ਨੂੰ ਉਹ ਕਰਨਾ ਕਿੰਨੇ ਫੋਨ ਆਇਆ ਇਹ 8:44 ਮਿੰਟ ਤੇ ਫਿਰ ਦੁਬਾਰਾ ਕਾਲ ਆਈ 9 ਵਜੇ ਕੇ 1 ਮਿੰਟ ਸੀ ਇਹ ਮੋਬਾਈਲ ਕਿਸੇ ਤੇ ਆਇਆ ਥੇ ਕਿ ਲੈ ਇਹ ਮੈਨੂੰ ਨਹੀਂ ਪਤਾ ਇਹਦੇ ਚ ਹੁਣ ਜਿਹੜਾ ਮੰਦਰ ਦਾ ਫੋਨ ਹੈਗਾ ਇਹਦੇ ਚ ਆਇਆ ਸਰ ਇਹ ਕੀ ਤੁਹਾਡੀ ਗੱਲ ਕੀ ਹੋਈ ਕੀ ਹੋ ਗਿਆ ਜਵਾਬ ਹੈਗਾ ਅਸੀਂ ਤੁਹਾਡਾ ਕੀ ਸੀ ਕਹਿਣਾ ਮੇਰਾ ਜਵਾਬ ਤਾਂ ਇਹ ਹੈਗਾ ਜੀ ਮੈਂ ਤਾਂ ਰੋਜ਼ ਰੋਟੀ ਨਾਲ ਕਿਸੇ ਦਾ ਸੰਦੇਸ਼ ਆਂਦਾ ਉਹ ਸੁਣਨ ਵਾਸਤੇ ਮੈਂ ਬੈਠਾ ਹੁੰਦਾ ਕੀ ਮੈਸੇਜ ਸੀ ਉਹਨਾਂ ਦਾ ਮੈਸੇਜ ਇਹ ਹੀ ਉਹਨਾਂ ਨੇ ਕਿਹਾ ਕਿ ਲక్ష్ਮੀ ਕਾਂਤ ਚਾਵਲਾ ਦਾ ਉਹਨੂੰ ਅਰੁਣ ਖੰਨੇ ਨੂੰ ਕਹਿ ਦੇ ਕਿ ਜਿਹੜਾ ਮੰਦਰ ਦਾ ਜਿਹੜਾ ਇਹਨਾਂ ਨੇ ਜਾ ਕੇ ਮੰਜੀਤ ਤੋੜੀ ਅਸੀਂ ਇਹਨਾਂ ਨੂੰ ਕਹਦੇ ਹੋ ਬਿਸਰੇ ਆਪਣੇ ਚੁਕਲਨ ਅੱਛਾ ਕਿਤੋਂ ਚੁਕਲਨ ਵੀ ਤੋਈ ਚੁੱਕਿਆ ਹੋਰ ਕਿਤੋਂ ਗਿਆ ਨਾ ਹਾਂਜੀ ਬਾਕੀ ਰਿਕਾਰਡਿੰਗ ਤੁਸੀਂ ਕੱਢੋਗੇ ਨਾ ਇੱਥੇ ਦਾ ਮੰਦਰ ਦੇ ਮੋਬਾਈਲ ਦਾ ਇਹ ਪਹਿਲਾਂ ਵੀ ਕਾਲ ਆਈ ਸੀ ਹਾਂ ਇਹ ਹਾਂਜੀ ਆਈ ਸੀ ਅੱਜ ਦਾ ਮੈਂ ਅੱਜ ਦਾ ਮੈਂ ਜਿਹੜਾ ਹਾਂ ਮੈਂ ਸਮਾਂ ਕਿੰਨੇ ਵਜ ਦਾ ਸੀ 8:44 ਤੇ ਕਿੰਨਾ ਚਿਰ 9:01 ਕਿੰਨੇ ਚਿਰ ਰਿਕਾਰਡਿੰਗ ਨਿਕਲੇਗੀ ਤਾਂ ਤੁਹਾਨੂੰ ਪਤਾ ਲੱਗ ਜਾਏ ਇਹ ਦੋ ਵਾਰੀ ਕਾਲ ਆਈ ਸੀ ਦੋ ਵਾਰ ਕਾਲ ਆਈ ਸਰ ਤੇ ਫੇ ਤੁਸੀਂ ਕਿਸ ਨੂੰ ਗੱਲ ਕੀਤੀ ਕਿ ਮੈਂ ਆਪਣੇ ਸੁਪਰ ਡੇਟ ਨੂੰ ਕਿਹਾ ਸਾਡੇ ਸੁਪਰਡੈਂਟ ਦਾ ਨਾਮ ਹੈ ਪਿੰਕਰਾਜੀ ਫਿਰ ਉਹਨਾਂ ਨੇ ਅੱਗੇ ਕਿਸੇ ਨਾਲ ਜਿੰਦੇ ਨਾਲ ਵੀ ਗੱਲ ਕੀਤੀ ਹੋਏ ਉਹਨੇ ਕਰਨੀ ਹੈ ਮੈਂ ਨਹੀਂ ਕੀਤੀ ਉਹਨੇ ਕੀਤੀ ਅੱਗੇ ਤੁਹਾਨੂੰ ਕਰਨਾ ਜਿਹਨੂੰ ਵੈਸੇ ਦੁਰਗਾਣਾ ਮੈਨੂੰ 35 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਜੀ ਸਰ ਪਹਿਲੀ ਵਾਰੀ ਇਹੋ ਜੇ ਫੋਨ ਆਇਆ ਸਰ ਹਾਂਜੀ ਸਰ ਨਾਮ ਕੀ ਦਾ ਰਾਮਦੀਪਾਠਾ ਕਹਤਾ ਤੁਹਾਨੂੰ ਉਹਨੇ ਦੱਸ ਦਿੱਤਾ ਕਿ ਕੌਣ ਆਇਆ ਕਿ ਨਹੀਂ ਸਾਨੂੰ ਵੈਸੇ ਪਤਾ ਕਰ ਰਹੇ ਉਹਨਾਂ ਕੋ ਕੀ ਗੱਲ ਹੈ ਹਾਂ ਹਾਂ ਉਹਨਾਂ ਦੇ ਨਹੀਂ ਫੋਨ ਆਇਆ ਜਾਂ ਨਹੀਂ ਉਹ ਹੀ ਦੱਸ ਦੋ ਕੀ ਜਾਣਕਾਰੀ ਮਿਲੀ ਸਰ ਤਾਂ ਦੱਸਦੇ ਕੋਈ ਫੋਨ ਆਇਆ ਹੈ ਚੈੱਕ ਕਰ ਰਹੇ ਹਾਂ ਕੀ ਗੱਲ ਹੈ ਹਾਂਜੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਫੋਨ ਆਇਆ ਸੀ ਕਿ ਤੁਹਾਨੂੰ ਕੋਈ ਕੰਮ ਪਤਾ ਕਰ ਰਹੇ ਜੀ ਪਤਾ ਕਰ ਰਹੇ ਹਾਂ ਕੀ ਗੱਲ ਹੈ ਕੋਈ ਖਤਰੇ ਦੀ ਗੱਲ ਨਹੀਂ ਹੈ ਜਿਸ ਨਹੀਂ ਕੋਈ ਖਤਰੇ ਨਹੀਂ ਲੱਗਦਾ ਨਹੀਂ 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 ਕੋਈ ਖਤਰੇ ਨਹੀਂ ਨਹੀਂ ਅਸੀਂ ਬਿਲਕੁਲ ਰੈਡੀ ਆ ਫੋਰ ਸਾਡੀ ਲੱਗੀ ਹੋਈ ਆ ਰੈਡੀ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਮਾਨ ਜੋ ਕਮਿਸ਼ਨਰ ਸਾਹਿਬ ਵੱਲੋਂ ਐਕਸਟਰਾ ਕੋਰਸ ਵੀ ਲਿਆ ਉਹ ਸਾਰੇ ਅਸੀਂ ਕਰ ਰਹੇ ਹਾਂ ਅੱਛਾ ਇਸ ਤੋਂ ਪਹਿਲਾਂ ਵੀ ਸਰ ਇੱਕ ਇੱਕਦਮ ਕੀ ਹੈ ਸੀ ਗੁਰਪਤਵੰਤ ਪੰਨੂ ਦੀ ਉਸ ਬਾਰੇ ਕੀ ਜਾਣਕਾਰੀ ਹੈ ਉਹ ਵੀ ਆਈ ਸੀ ਜੀ ਉਹ ਵੀ ਦੇਖ ਰਹੇ ਅਸੀਂ ਉਹ ਸਾਡੇ ਸਾਰੇ ਦੇਖ ਰਹੇ ਉਹ ਚੱਲ ਰਹੀ ਜੀ ਉਹ ਚੱਲਦੀ ਹਾਂਜੀ ਉਹ ਚੱਲ ਰਹੀ ਤਾਂ ਬਿਲਕੁਲ ਇਹ ਅਧਿਕਾਰੀ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਸਾਰੀ ਅਸੀਂ ਸਰ ਸਾਡੇ ਫੋਰਸ ਲੱਗੇ ਆ ਜੀ ਅਸੀਂ ਰੈਡੀ ਅਸੀਂ ਐਂਟੀ ਸਬੋਟੇਜ ਚੈੱਕ ਚੱਲ ਰਿਹਾ ਜੀ ਕੌਂਕੀ ਸ਼ਬਦ ਨਗਰ ਦੇ ਹਿੜਾ ਵੀ ਆ ਰਿਹਾ ਬਿਲਕੁਲ ਬਿਲਕੁਲ ਜੀ ਉਹਦੇ ਉਹਦੇ ਸਬੰਧ ਜੀ ਸਾਰਾ ਚੱਲ ਰਿਹਾ ਹੈ ਲਗਾਤਾਰ ਧਾਰਮਿਕ ਕਾਰਡ ਦੇ ਵਿੱਚ ਕੋਈ ਖਲਵਾੜ ਕੀਤਾ ਜਾ ਨਹੀਂ ਕੋਈ ਗੱਲ ਨਹੀਂ ਕੋਈ ਐਸੀ ਗੱਲ ਨਹੀਂ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਬਿਲਕੁਲ ਸਤਰਕ ਹੈ ਫੋਰਸ ਲੱਗੀ ਹੋਈ ਹੈ ਠੀਕ ਹੈ ਜੀ ਐਂਟੀ ਸੈਪਰੇਟ ਸੈਕ ਵੀ ਚੱਲ ਰਿਹਾ ਵਾ ਲਗਾਤਾਰ ਚੱਲ ਰਿਹਾ ਪਿਛਲੇ ਦਿਨਾਂ ਤੋਂ ਤੇ ਕੋਈ ਐਸੀ ਘਬਰਾਉਣ ਵਾਲੀ ਪਬਲੀਕ ਨੂੰ ਕੀ ਮੈਸੇਜ ਦੇਣਾ ਚਾਹੋ ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ ਹੈ ਠੀਕ ਹੈ ਜੀ ਇਸੇ ਕੇ ਚੀਜ਼ ਤੋਂ ਖਬਰਾਉਣ ਦੀ ਲੋੜ ਨਹੀਂ ਹੈ